ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਉੱਨੀ ਕੁੰਡੇ ਪਾਏ ਆ ਜੀ। ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਡਿਜ਼ਾਈਨ ਬਹੁਤ ਸੋਹਣਾ ਬਣਦਾ। ਤੇ ਆਪਾਂ ਕੁਝ ਵੀ ਬਣਾਈਏ, ਕੋਟੀ, ਸਵੈਟਰ, ਜੈਕਟ ਜਾਂ ਬੱਚਿਆਂ ਵਾਸਤੇ ਕੁਝ ਵੀ ਕੁਝ ਵੀ ਬਣਾ ਸਕਦੇ ਹਾਂ ਆਪਾਂ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਫਸਟ ਵਾਲਾ ਕੁੰਡਾ ਆਪਾਂ ਉਤਾਰਿਆ। ਹੁਣ ਆਪਾਂ ਆਪਣੀ ਉਲਟੀ ਸਿਲਾਈ ਹੈ ਜੀ, ਆਪਾਂ ਕੁੰਡੇ ਪਾਏ ਸੀਗੇ ਤੇ ਆਪਾਂ ਇਹ ਪੂਰੀ ਸਿਲਾਈ ਉਲਟੀ ਉਲਟੀ ਬਣਾ ਲਾਂਗੇ। ਡਿਜ਼ਾਈਨ ਬਹੁਤ ਸੌਖਾ ਬਣਦਾ, ਕੋਈ ਉਹ ਨਹੀਂ ਹੈਗਾ, ਬਣਦਾ ਵੀ ਬਹੁਤ ਜਲਦੀ ਜਲਦੀ ਆ ਅਤੇ ਸੌਖਾ ਵੀ ਬਹੁਤ ਹੈ ਜੀ। ਜ਼ਰੂਰ ਟਰਾਈ ਕਰਿਓ ਅਤੇ ਮੇਰੀ ਵੀਡੀਓ ਪੂਰੀ ਦੇਖਿਓ ਅਤੇ ਵੱਧ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ ਅਤੇ ਮੈਨੂੰ ਜ਼ਰੂਰ ਸਪੋਰਟ ਕਰਿਓ। ਸਪੋਰਟ ਕਰਨ ਵਾਸਤੇ ਵੀ ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਹਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਆਪਾਂ। ਦੋ ਕੁੰਡੇ ਆਪਣੇ ਆ ਹੋ ਗਏ। ਆ ਜਿਹੜੇ ਤਿੰਨ ਕੁੰਡੇ ਆ, ਤਿੰਨਾਂ ਨੂੰ ਆਪਾਂ ਇੱਕ ਵਾਰੀ ਬਣਾਇਆ, ਦੋ ਵਾਰੀ, ਤਿੰਨ ਵਾਰੀ। ਤਿੰਨ ਵਾਰੀ ਬਣਾਇਆ ਤੇ ਆਪਾਂ ਹੁਣ ਇਹਨਾਂ ਨੂੰ ਛੱਡ ਦੇਣਾ ਇਸ ਤਰ੍ਹਾਂ। ਤਿੰਨ ਕੁੰਡੇ ਸੀ, ਤਿੰਨਾਂ ਤੋਂ ਆਪਾਂ ਪੰਜ ਬਣਾ ਲਏ ਜੀ। ਇਹ ਦੇਖੋ, ਪੰਜ ਕੁੰਡੇ ਬਣ ਗਏ ਆਪਣੇ। ਜਿਹੜਾ ਆਪਣਾ ਆਹ ਦੋ ਵਲ ਪਾਏ ਸੀ ਤੇ ਆਹ ਲਾਸਟ ਵਾਲਾ ਕੁੰਡਾ ਜਿਹੜਾ ਆਹ, ਇਹ ਆਪਾਂ ਸਿਲਾਈ ਤੇ ਲੈਣਾ। ਇਸ ਤਰ੍ਹਾਂ ਸਿਲਾਈ ਦੇ ਉੱਪਰੋਂ ਦੀ ਲੰਘਾ ਲੈਣਾ ਤੇ ਇਹਨੂੰ ਆਪਾਂ ਛੱਡਣਾ ਨਹੀਂ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜ੍ਹਾ ਲੈਣਾ।
ਪੰਜ ਕੁੰਡੇ ਹੀ ਹੋ ਗਏ ਆਪਣੇ ਕੋਲੇ ਜੀ। ਕੁੰਡੇ ਆਪਣੇ ਕੋਲੇ ਜਿੰਨੇ ਪੰਜ ਸੀਗੇ, ਪੰਜ ਦੇ ਪੰਜ ਹੀ ਆ। ਅੱਗੇ ਫਿਰ ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਇਹ ਆਪਣਾ ਇੱਕ ਡਿਜ਼ਾਈਨ ਹੋ ਗਿਆ। ਦੋ ਕੁੰਡੇ ਆਹ ਹੋ ਗਏ, ਤਿੰਨ ਕੁੰਡੇ ਆਹ ਹੋ ਗਏ। ਅਗਲੇ ਤਿੰਨ ਕੁੰਡੇ ਆਪਾਂ ਫਿਰ ਦੋ ਵਾਰੀ ਬਣਾ ਲਿਆ, ਫਿਰ ਵਲ ਪਾ ਕੇ ਤਿੰਨ ਵਾਰੀ। ਤਿੰਨ ਕੁੰਡਿਆਂ ਤੋਂ ਆਪਾਂ ਪੰਜ ਕੁੰਡੇ ਬਣਾ ਲੈਣੇ ਆ। ਆਪਣੇ ਉੱਤੋਂ ਵਲ ਪਾਏ ਹੋਏ ਆਹ ਦੋ ਕੁੰਡੇ ਆਉਂਦੇ ਆ, ਦੋ ਕੁੰਡੇ ਆਉਂਦੇ ਆ। ਆਪਾਂ ਆਹ ਵਾਲਾ ਕੁੰਡਾ ਨਹੀਂ ਲੈਣਾ ਹੈਗਾ, ਆਹ ਵਾਲਾ ਕੁੰਡਾ ਲੈਣਾ ਜਿਹੜਾ ਪਹਿਲਾਂ ਬਣਿਆ ਸੀ। ਤਾਂ ਆਪਾਂ ਇਹਨੂੰ ਇਸ ਤਰ੍ਹਾਂ ਉੱਪਰੋਂ ਦੀ ਲੰਘਾ ਲੈਣਾ, ਫਿਰ ਇਹਨੂੰ ਆਪਾਂ ਇਸ ਤਰ੍ਹਾਂ ਲੈ ਲੈਣਾ ਸਿਲਾਈ 'ਤੇ। ਦੇਖੋ ਜੀ, ਇਸ ਤਰ੍ਹਾਂ ਲੈ ਲੈਣਾ। ਅੱਗੇ ਫਿਰ ਆਪਾਂ ਦੋ ਕੁੰਡੇ ਉਲਟੇ ਬਣਾ ਲੈਣੇ ਆ, ਤਿੰਨ ਕੁੰਡੇ ਆਪਾਂ ਫਿਰ ਸਿਲਾਈ 'ਤੇ ਲਵਾਂਗੇ। ਇੱਕ ਵਾਰੀ ਬਣਾਏ, ਵਲ ਪਾਇਆ ਦੋ ਵਾਰੀ, ਫਿਰ ਤੋਂ ਵਲ ਪਾਇਆ ਤਿੰਨ ਵਾਰੀ, ਤੇ ਲਾਸਟ ਵਾਲਾ ਕੁੰਡਾ, ਫਸਟ ਵਾਲਾ ਕੁੰਡਾ ਆਪਾਂ ਉੱਪਰੋਂ ਦੀ ਲੰਘਾ ਲੈਣਾ, ਫਿਰ ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਸਿਲਾਈ 'ਤੇ ਲੈ ਲੈਣਾ। ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਾਂ ਆ ਗਏ ਜੀ ਉਲਟੇ ਪਾਸੇ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਆਹ ਵਾਲਾ ਕੁੰਡਾ ਜਿਹੜਾ ਆਪਾਂ ਪਾਇਆ ਸੀ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਇੱਕ ਕੁੰਡਾ ਆਪਾਂ ਹੁਣ ਆਪਾਂ ਜਿਹੜਾ ਆਪਣੇ ਕੋਲੇ ਕੁੰਡਾ ਹੈਗਾ ਉਹ ਲੈਣਾ ਹੈਗਾ, ਜਿਹੜਾ ਆਪਾਂ ਵਲ ਪਾਇਆ ਸੀ ਉਹ ਕੁੰਡਾ ਨਹੀਂ ਆਪਾਂ ਬਣਾਉਣਾ ਹੈਗਾ। ਆਹ ਵਾਲਾ ਕੁੰਡਾ ਲਵਾਂਗੇ। ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਹੁਣ ਆਪਣੇ ਕੋਲੇ ਰਹਿ ਗਏ ਜੀ ਤਿੰਨ ਕੁੰਡੇ। ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਾਂਗੇ।
ਫਿਰ ਤੋਂ ਦੋ ਕੁੰਡੇ ਸਿੱਧੇ, ਦੋ ਕੁੰਡੇ ਆਪਾਂ ਇਹਨਾਂ ਪੰਜਾਂ ਕੁੰਡਿਆਂ 'ਚ ਆਪਾਂ ਦੋ ਕੁੰਡੇ ਉਲਟੇ ਬਣਾ ਲਾਂਗੇ, ਸਿੰਪਲ ਸਿੰਗਲ ਸਿੰਗਲ ਬਣਾ ਲਾਂਗੇ। ਤਿੰਨ ਕੁੰਡੇ ਆਪਾਂ ਇਕੱਠੇ ਬਣਾ ਲਾਂਗੇ। ਆਪਣੇ ਕੋਲੇ ਪੰਜ ਪੰਜ ਕੁੰਡੇ ਫੇਰ ਹੋ ਗਏ ਡਿਜ਼ਾਈਨ ਦੇ ਜੀ। ਪੰਜ ਕੁੰਡੇ ਹੋ ਗਏ ਇੱਕ ਡਿਜ਼ਾਈਨ ਦੇ, ਪੰਜ ਕੁੰਡੇ ਫੇਰ ਇੱਕ ਡਿਜ਼ਾਈਨ ਦੇ ਹੋ ਗਏ। ਫਿਰ ਤੋਂ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ, ਦੋ ਕੁੰਡੇ ਉਲਟੇ ਸਿੰਪਲ, ਤਿੰਨ ਕੁੰਡੇ ਆਪਾਂ ਇਕੱਠੇ ਬਣਾ ਦਾਂਗੇ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਇਸ ਤਰ੍ਹਾਂ ਬਣਿਆ ਆਪਣਾ ਡਿਜ਼ਾਈਨ। ਇੱਕ ਡਿਜ਼ਾਈਨ ਬਣ ਗਿਆ ਇਹ, ਤੇ ਆਪਾਂ ਦੂਜਾ ਡਿਜ਼ਾਈਨ ਵੀ ਬਣਾਉਂਦੇ ਹਾਂ। ਦੋ ਕੁੰਡੇ ਉਲਟੇ, ਤਿੰਨ ਕੁੰਡਿਆਂ ਤੋਂ ਆਪਾਂ ਪੰਜ ਕੁੰਡੇ ਬਣਾ ਲਏ। ਫਿਰ ਆਪਾਂ ਲਾਸਟ ਵਾਲਾ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਇਹਨਾਂ ਦੇ ਉੱਪਰੋਂ ਦੀ ਲੰਘਾ ਦਾਂਗੇ। ਇਹਨੂੰ ਇਸ ਤਰ੍ਹਾਂ ਸਿਲਾਈ 'ਤੇ ਫਿਰ ਲੈ ਲਾਂਗੇ।
ਆਪਾਂ ਆ ਗਏ ਉਲਟੀ ਸਾਈਡ ਜੀ। ਦੋ ਕੁੰਡੇ ਸਿੱਧੇ ਬਣਾਵਾਂਗੇ। ਪੰਜ ਕੁੰਡਿਆਂ 'ਚ ਆਪਾਂ ਦੋ ਕੁੰਡੇ ਸਿੰਪਲ ਬਣਾ ਲਾਂਗੇ, ਤਿੰਨ ਕੁੰਡੇ ਆਪਾਂ ਇਕੱਠੇ ਬਣਾ ਦਾਂਗੇ। ਆਪਣੇ ਕੋਲੇ ਪੰਜ ਕੁੰਡੇ ਹੋ ਗਏ ਆਪਣੇ ਡਿਜ਼ਾਈਨ ਦੇ ਜੀ। ਲਓ ਜੀ, ਇਸ ਤਰ੍ਹਾਂ ਬਣਦਾ ਜੀ ਡਿਜ਼ਾਈਨ ਇਹ। ਆਪਾਂ ਅਲੱਗ ਤੋਂ ਨਹੀਂ ਬਣਾਇਆ ਜ਼ਿਆਦਾ, ਇੰਨਾ ਕੁ ਬਣਾਇਆ। ਅਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ ਅਤੇ ਡਿਜ਼ਾਈਨ ਵੀ ਬਹੁਤ ਸੋਹਣਾ ਹੈ ਅਤੇ ਤੁਹਾਨੂੰ ਪਸੰਦ ਆਉਣ ਵਾਲਾ। ਅਤੇ ਜ਼ਰੂਰ ਟਰਾਈ ਕਰਿਓ। ਅਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਅਤੇ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਜੀ ਬਣਿਆ ਹੋਇਆ, ਕਿਸੇ ਵੀ ਰੰਗ 'ਤੇ ਬਣਾ ਸਕਦੇ ਹਾਂ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਈਏ, ਬਹੁਤ ਸੋਹਣਾ ਲੱਗਦਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।